ਇਹ ਮੇਰੇ ਪਿੰਡ ਦੇ ਮੀਰਜ਼ਾਦੇ, ਤੇ ਮੀਰਜ਼ਾਦਿਆਂ ਨਾਲ ਪਿੰਡਾਂ ਦੇ ਵਿੱਚ ਆਪਣੀ ਰੌਣਕ ਹੁੰਦੀ ਆ, ਤੇ ਮੇਰੇ ਪਿੰਡ ਸਾਰਚੂਰ ਉੱਚੇ ਪਿੰਡ ਦੇ ਵਿੱਚ ਇਹਨਾਂ ਦਾ ਬੜਾ ਵੱਡਾ ਰੋਲ ਆ। ਇਹ ਵੀ ਇਸ ਪਿੰਡ ਦੀ ਇਕੋਲੋਜੀ ਦਾ ਹਿੱਸਾ ਨੇ। ਤੇ ਜਦੋਂ ਸਤਿਗੁਰ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਸੁਲਤਾਨਪੁਰ ਲੋਧੀ ਤੋਂ ਬਟਾਲੇ ਵਿਆਹੁਣ ਆਏ ਮਾਤਾ ਤ੍ਰਿਪਤਾ ਜੀ ਨੂੰ, ਤੇ ਕੰਧ ਸਾਹਿਬ ਜਿੱਥੇ ਗੁਰਦੁਆਰਾ ਆ, ਉੱਥੇ ਕੀ ਸੀਨ ਸੀਗਾ, ਉਹ ਜਿਹੜੀਆਂ ਮਾਤਾ ਤ੍ਰਿਪਤਾ ਦੀਆਂ ਸਹੇਲੀਆਂ ਸੀ ਉਹ ਕੀ ਸੋਚਦੀਆਂ ਵਾ, ਇਹ ਸਾਡੇ ਮੀਰਜ਼ਾਦੇ ਇਹਨਾਂ ਜਿਹੜੇ ਉਹ ਪਲ ਆ ਨਾ, ਉਹਨੂੰ ਸ਼ਬਦਾਂ 'ਚ ਕੈਦ ਕਰਦੇ ਆ ਜੀ। ਚਲੋ।
ਆਓ ਨੀ ਸੁਲੱਖਣੀ ਦਾ ਵੇਖੀਏ ਪ੍ਰਾਹੁਣਾ, ਨਾਲ ਲੈ ਕੇ ਆ ਗਿਆ ਏ ਸਾਧੂਆਂ ਦਾ ਟਾਣਾ। ਢੁੱਕਿਆ ਬਟਾਲੇ ਵਿੱਚ ਵਾਲੀ ਜੱਗ ਦਾ ਜੀ ਆਇਆ ਹਰ ਕੋਈ, ਹਰ ਕੋਈ ਬਰਾਤੀ ਉਹਦੇ ਨਾਲ ਫੱਬਦਾ। ਬੁੱਢੀਆਂ ਨੇ ਕਿਹਾ ਬਾਬਾ ਕੰਧ ਡਿੱਗ ਜਾਣੀ ਐ, ਸਤਿਗੁਰਾਂ ਕਿਹਾ ਤੇ ਚਾਰ ਜੁਗ ਰਹਿਣੀ ਐ।
ਆਹਾ।
ਚਾਰ ਜੁਗ ਰਹਿ ਗਈ ਨਿਸ਼ਾਨੀ ਕੱਚੀ ਕੰਧ ਦੀ, ਚਾਰ ਜੁਗ, ਚਾਰ ਜੁਗ ਰਹਿ ਗਈ ਨਿਸ਼ਾਨੀ ਕੱਚੀ ਕੰਧ ਦੀ। ਸਾਲ ਪਿਛਾਂ ਮਿਲਣ ਲੱਗੂ ਕੰਧ ਸਭ ਦਾ ਜੀ ਆਇਆ ਹਰ ਕੋਈ, ਹਰ ਕੋਈ ਬਰਾਤੀ ਉਹਦੇ ਨਾਲ ਫੱਬਦਾ। ਆਓ ਨੀ ਸੁਲੱਖਣੀ ਦਾ ਵੇਖੀਏ ਪ੍ਰਾਹੁਣਾ, ਨਾਲ ਲੈ ਕੇ ਆ ਗਿਆ ਏ ਸਾਧੂਆਂ ਦਾ ਟਾਣਾ। ਢੁੱਕਿਆ ਬਟਾਲੇ ਵਿੱਚ ਵਾਲੀ ਜੱਗ ਦਾ ਜੀ ਆਇਆ ਹਰ ਕੋਈ, ਹਰ ਕੋਈ ਬਰਾਤੀ ਉਹਦੇ ਨਾਲ ਫੱਬਦਾ।
ਅੱਛਾ, ਉਹ ਉਹ ਸ਼ਬਦ ਤੇ ਇਦਾਂ ਹੀ, ਆਓ ਨੀ ਵੇਖੀਏ ਸੁਲੱਖਣੀ ਦਾ ਪ੍ਰਾਹੁਣਾ, ਨਾਲ ਲੈ ਕੇ ਆ ਗਿਆ ਜੇ ਸਾਧੂਆਂ ਦਾ ਚੋਣਾ, ਕੋਈ ਨਹੀਂ ਬਰਾਤੀ ਉਹਦੇ ਨਾਲ ਚੱਜ ਦਾ।
ਸਾਧੂਆਂ ਦਾ ਟਾਣਾ ਨਾਲ ਫੱਬਦਾ, ਇਹੋ ਕਹਿਣ ਡਿਆ ਮਹਾਰਾਜ।
ਨਹੀਂ, ਤੂੰ ਕਹਿਣ ਡਿਆ ਵੀ ਫੱਬਦੇ ਆ,
ਹਰ ਕੋਈ ਬਰਾਤੀ ਉਹਦੇ ਨਾਲ ਫੱਬਦਾ ਮਹਾਰਾਜ, ਇਹੋ ਟੱਪਾ ਵਾ।
ਪਰ ਜਿਹੜੇ ਪੁਰਾਣੇ ਮੀਰਜ਼ਾਦੇ ਸੀ ਉਹ ਜਦੋਂ ਮਾਤਾ ਤ੍ਰਿਪਤਾ ਦੀਆਂ ਸਹੇਲੀਆਂ ਉਹਨੂੰ ਕਹਿੰਦੀਆਂ ਨਾ ਵੀ ਇਹ ਤੇ ਸਾਰੇ ਸਾਧੂਆਂ ਨੂੰ ਲੈ ਕੇ ਆ ਗਿਆ, ਕਿਸੇ ਨੇ ਭਸਮ ਮਲੀ ਆ, ਕਿਸੇ ਨੇ ਕੁਛ ਮਲਿਆ, ਹੈਨਾ। ਤੇ ਚਲੋ ਉਹ ਸਾਡਾ ਵਾਲੀ ਸੀ।
ਉਹ ਬਾਬਾ ਨਾਨਕ ਸਭ ਦਾ ਪਿਆਰਾ, ਜਿਹੜਾ ਤੇਰਾ ਤੇਰਾ ਤੋਲਦਾ, ਧਰਮ ਤਰਾਜੂ ਫੜ ਕੇ ਧਰਤੀ ਦੀਆਂ ਪੀੜਾਂ ਤੋਲਦਾ। ਬਾਬਾ ਨਾਨਕ ਸਭ ਦਾ ਪਿਆਰਾ, ਜਿਹੜਾ ਤੇਰਾ ਤੇਰਾ ਤੋਲਦਾ, ਹੱਥ ਧਰਮ ਤਰਾਜੂ ਫੜ ਕੇ ਧਰਤੀ ਦੀਆਂ ਪੀੜਾਂ ਤੋਲਦਾ। ਉਹਦੇ ਨੈਣਾਂ ਵਿੱਚ ਸਤਨਾਮ ਦੀ ਖੁਮਾਰੀ ਏ, ਅੰਬਰਾਂ ਦਾ ਚੰਨ ਉਹਦੇ ਰੂਪ ਦਾ ਪੁਜਾਰੀ ਏ। ਉਹਦੇ ਨੈਣਾਂ ਵਿੱਚ ਸਤਨਾਮ ਦੀ ਖੁਮਾਰੀ ਏ, ਅੰਬਰਾਂ ਦਾ ਚੰਨ ਉਹਦੇ ਰੂਪ ਦਾ ਪੁਜਾਰੀ ਏ। ਇੱਕੋ ਸ਼ਬਦ ਉਹਦੇ ਮਨ ਵਿੱਚ ਵਸਿਆ, ਕੂੜ ਕਿਤਾਬਾਂ ਨੀ ਫੋਲਦਾ। ਬਾਬਾ ਨਾਨਕ ਸਭ ਦਾ ਪਿਆਰਾ, ਜਿਹੜਾ ਤੇਰਾ ਤੇਰਾ ਤੋਲਦਾ, ਹੱਥ ਧਰਮ ਤਰਾਜੂ ਫੜ ਕੇ ਧਰਤੀ ਦੀਆਂ ਪੀੜਾਂ ਤੋਲਦਾ। ਬੀਬੀ ਨਾਨਕੀ ਨੂੰ ਆਖਰ ਸੁਲੱਖਣੀ, ਪੈ ਗਿਆ ਜੁਦਾਈ ਵਾਲੀ ਅੱਗ ਸਾਨੂੰ ਚੱਖਣੀ। ਬੀਬੀ ਨਾਨਕੀ ਨੂੰ ਆਖਰ ਸੁਲੱਖਣੀ, ਪੈ ਗਿਆ ਜੁਦਾਈ ਵਾਲੀ ਅੱਗ ਸਾਨੂੰ ਚੱਖਣੀ। ਘੋੜਿਆਂ ਨੂੰ ਪਗਲੇ ਬੀਬੀ ਤੇਰੇ ਵੀਰ, ਘੋੜਿਆਂ ਨੂੰ ਪਗਲੇ ਬੀਬੀ ਤੇਰੇ ਵੀਰ, ਸਾਡੀ ਜਿੰਦ ਕਾਹਨੂੰ ਕੱਖਾਂ ਵਿੱਚ ਰੋਲਦਾ। ਬਾਬਾ ਨਾਨਕ ਸਭ ਦਾ ਪਿਆਰਾ, ਜਿਹੜਾ ਤੇਰਾ ਤੇਰਾ ਤੋਲਦਾ, ਹੱਥ ਧਰਮ ਤਰਾਜੂ ਫੜ ਕੇ ਧਰਤੀ ਦੀਆਂ ਪੀੜਾਂ ਤੋਲਦਾ।
ਵਾਹ ਜੀ ਵਾਹ।
ਜਿਹੜਾ ਤੇਰਾ ਤੇਰਾ ਤੋਲਦਾ।
ਵਾਹਿਗੁਰੂ।
ਲਓ ਜੀ, ਜਿਹੜੇ ਵਡਾਲੀ ਬ੍ਰਦਰ ਨੇ ਨਾ, ਉਹ ਸਾਡੇ ਪਿੰਡ ਚ ਆਉਂਦੇ ਰਹੇ ਆ। ਇਹਨਾਂ ਦੇ ਘਰ ਚ ਆ ਜਿਹੜਾ ਮੁੰਡਾ ਗਾ ਰਿਹਾ ਨਾ, ਇਹਦਾ ਦਾਦਾ ਸੀਗਾ, ਉਹਨੂੰ ਬਾਬਾ ਮੰਨੇ ਸ਼ਾਹ ਕਹਿੰਦੇ ਸੀ। ਤੇ ਹੋਰ ਵੀ ਸੁਰੀਲੇ ਜਿਹੜੇ ਬੜੀ ਗਾਂਹ ਗਏ ਆ, ਪਰ ਤੁਹਾਨੂੰ ਪਤਾ ਨਾ, ਇਹ ਜਿਹੜੇ ਮੀਰਜ਼ਾਦੇ ਆ ਨਾ, ਇਹਨਾਂ ਨੂੰ ਜਨਮਜਾਤ ਹੀ ਦੋ ਚੀਜ਼ਾਂ ਦੇ ਕੇ ਰੱਬ ਭੇਜਦਾ, ਇੱਕ ਸੁਰ ਤੇ ਇੱਕ ਟੀਚਰ। ਇਹਨਾਂ ਨਾਲ ਪੰਗਾ ਨਾ ਲਓ, ਇਹਨਾਂ ਨੂੰ ਮਜ਼ਾਕ ਨਾ ਕਰੋ। ਬਾਕੀ ਇਹ ਆ ਵੀ ਜਿੱਦਾਂ ਹੁਣ ਡਿਜੀਟਲ ਯੁੱਗ ਆ ਗਿਆ, ਸੋਸ਼ਲ ਮੀਡੀਆ ਦਾ ਯੁੱਗ ਆ, ਅਜੇ ਵੀ ਇਹਨਾਂ 'ਚ ਕੋਈ ਖਾਸ ਤਬਦੀਲੀ ਨਹੀਂ ਆਈ। ਇਹ ਪੜ੍ਹ ਲਿਖ ਕੇ ਨਹੀਂ ਰਾਜੀ। ਮੈਂ ਚਾਹੁੰਦਾ ਵੀ ਆ ਨਾ ਮੇਰੇ ਪਿੰਡ ਦਾ ਕੋਈ ਤੇ ਮੀਰਜ਼ਾਦਾ ਜਿਹੜਾ ਪਲੱਸ ਟੂ ਕਰੇ, ਕੋਈ ਫੌਜ 'ਚ ਭਰਤੀ ਹੋ ਜੇ, ਕੋਈ ਪੁਲਿਸ 'ਚ ਭਰਤੀ ਹੋ ਜੇ। ਪਰ ਇਹਨਾਂ ਦੀ ਪਰੰਪਰਾ ਹੀ ਕੋਈ ਇਦਾਂ ਦੀ ਆ ਵੀ ਖਾਓ ਪੀਓ ਲਓ ਆਨੰਦ ਹੈਂ, ਤੇ ਜਿਹੜਾ ਦਿਨ ਚੜਿਆ ਉਹ ਦੁਬਾਰਾ ਨਹੀਂ ਆਉਣਾ। ਤੇ ਉਹ ਇਹ ਹਰ ਇੱਕ ਦਿਨ ਨੂੰ, ਹਰ ਇੱਕ ਪਲ ਨੂੰ ਇਦਾਂ ਇੰਜੋਏ ਕਰਦੇ ਆ। ਸਵੇਰੇ ਉੱਠੇ ਤੇ ਪੂਰੇ ਇਲਾਕੇ ਦੀ ਖਬਰ ਹੁੰਦੀ ਆ। ਤੇ ਮੇਰੇ ਪਿੰਡ ਦੇ ਮੀਰਜ਼ਾਦਿਆਂ ਦਾ ਏਰੀਆ ਵਾ, ਜਿੰਨੇ ਤੀਹ ਪੈਂਤੀ ਪਿੰਡ ਆ, ਉਹਦੇ ਵਿੱਚ ਇਹਨਾਂ ਨੂੰ ਮਤਲਬ ਜੰਮਣਾ, ਵਿਆਹ, ਸ਼ਗਨ, ਹਰ ਚੀਜ਼ ਦਾ ਪਤਾ ਹੁੰਦਾ ਆ। ਤੇ ਉੱਥੇ ਜਾ ਫੜਦੇ ਆ ਤੇ ਮੰਗ ਕੇ, ਤੇ ਹਾਜ਼ਮਾ ਇਹਨਾਂ ਦਾ ਤਗੜਾ ਵਾ। ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਭਾਵੇਂ ਛੱਤੀ ਕਿਸਮ ਦੇ ਪਦਾਰਥ ਹੋਣ, ਉਹ ਇਹਨਾਂ ਨਾ ਕਿਸੇ ਨੂੰ ਨਹੀਂ ਕਰਨੀ। ਇਹਨਾਂ ਖਾ ਵੀ ਲੈਣਾ, ਪੀ ਵੀ ਲੈਣਾ ਤੇ ਪੀ ਕੇ ਮੀਰਜ਼ਾਦਿਆਂ ਨੂੰ ਕੁੱਟਦੇ ਵੀ ਆ। ਕੋਈ ਗੱਲ ਕਰਨੀ ਕਿਸੇ ਨੇ ਹੋਰ? ਓਏ
ਨਹੀਂ ਨਹੀਂ
ਨਹੀਂ? ਹੁਣ ਤੁਹਾਡੇ ਚੋਂ ਮੈਨੂੰ ਇੱਕ ਬੰਦਾ ਦੱਸੋ ਜਿਹੜਾ ਪਲੱਸ ਟੂ ਕਰੂ ਕਰ ਸਕ ਕਰੂਗਾ।
ਦੱਸੋ ਓਏ।
ਉਂਗਲਾਂ ਦੇ ਖੜੀਆਂ ਕਰਤੀਆਂ। ਦਸਵੀਂ ਜਾਂ ਉਹ ਮੁੰਡਾ ਥੋੜਾ ਜਿਹਾ ਲੱਗਦਾ ਉਹ ਕਰੂਗਾ।
ਉਹ ਦਸਵੀਂ ਦੇ ਪੇਪਰ ਦੇਣ ਡਿਆ। ਹਾਂਜੀ।
ਸਾਡੇ ਪਿੰਡ ਦਾ ਇੱਕ ਮੁੰਡਾ, ਉਹ ਪੱਪੂ ਦਾ ਮੁੰਡਾ ਜਿਹੜਾ ਸੀ, ਕੀ ਨਾਂ ਉਹਦਾ, ਸੰਨੀ, ਜਿਹੜਾ ਰੈਸਲਿੰਗ 'ਚ ਆ, ਉਹ ਰਹਿ ਗਿਆ। ਉਹ ਉਹ ਅੰ- ਉੱਥੋਂ ਪੜ੍ਹਾਈ 'ਚ ਜੇ ਉਹਨੇ ਪਲੱਸ ਟੂ ਕੀਤੀ ਹੁੰਦੀ, ਉਹ ਮੁੰਡਾ ਅੱਜ ਇੰਸਪੈਕਟਰ ਹੋਣਾ ਸੀ।
ਹਾਂਜੀ ਹਾਂਜੀ।
ਹੈਨਾ? ਚਲੋ, ਇਹਨਾਂ ਦੇ ਨਾਲ ਰੌਣਕਾਂ ਆ ਜੀ, ਬੜੀ ਬੜੀ ਸਾਨੂੰ ਮੁਹੱਬਤ ਆ।
ਬਹੁਤ ਬਹੁਤ ਧੰਨਵਾਦ।
ਇਹਨਾਂ ਚੜ੍ਹਦੀ ਕਲਾ।
ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਾ ਤੋਲਿਆ। ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਾ ਤੋਲਿਆ। ਓ ਤੇਰੇ ਤੋਂ ਬਗੈਰ ਬਾਬਾ ਨਾਨਕਾ,
ਬਾਗ ਸੁੱਤੇ ਸੁਲਤਾਨਪੁਰ ਤੇ ਸਦਾਈ, ਲੱਗੇ ਝੋਲੀਆਂ ਨਸੀਬਾਂ ਵਾਲੇ ਭਰ ਕੇ, ਰਹਿਮਤਾਂ ਦਾ ਹੱਥ ਬਾਬੇ ਖੋਲਿਆ।
ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਾ ਤੋਲਿਆ। ਤੇਰੇ ਤੋਂ ਬਗੈਰ ਬਾਬਾ ਨਾਨਕਾ,
ਤੇਰਾ ਤੇਰਾ ਕਿਸੇ ਨੇ ਨਾ ਤੋਲਿਆ। ਅੱਗੇ ਤੱਕੜੀ ਤੋਂ ਬਾਬਾ ਸੱਚ ਖੰਡ ਖੋਲਿਆ, ਇੱਕੋ ਵੱਟੇ ਨਾਲ ਤੋਲੇ, ਨਾ ਕੋ ਹੋਰ ਵੱਟਾ ਪਾਇਆ। ਲੈ ਗਏ ਝੋਲੀਆਂ ਨਸੀਬਾਂ ਵਾਲੇ ਭਰ ਕੇ, ਰਹਿਮਤਾਂ ਦਾ ਹੱਥ ਬਾਬੇ ਖੋਲਿਆ।
ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਾ ਤੋਲਿਆ। ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਾ ਤੋਲਿਆ।
ਓਏ ਜੀਓ ਮੀਰਜ਼ਾਦਿਓ। ਉਹ ਤੂੰ ਦੱਸ ਓਏ, ਆ ਜਿਹੜੀ ਚੁੱਲ੍ਹੇ ਦੀ ਮਿੱਟੀ ਆ, ਉਹ- ਉਹਦੇ ਕੀ ਫਾਇਦੇ ਉਹਨੂੰ ਖਾਣ ਦੇ?
ਮੈਨੂੰ ਕੀ
ਦੱਸ। ਆ ਆ ਆ ਚੁੱਲ੍ਹੇ ਦੀ ਮਿੱਟੀ ਕਿਉਂ ਖਾਂਦੀਆਂ ਬ- ਮਰਾਸਣਾ? ਉਹ ਭੱਜ ਗਏ, ਦੱਸਦਾ ਨਹੀਂਗਾ। ਉਧਰ ਹੋ ਅੱਗੇ, ਉਹ ਸਾਰੇ ਜਣੇ ਉਧਰ ਚਲੋ, ਮੇਰੇ ਪਿੱਛੇ ਆ ਗਏ। ਚੱਲ ਤੂੰ ਵੀ ਉਧਰ ਆ। ਇਹ ਨਜ਼ਾਰੇ ਆ ਆ ਆ ਆ ਪਿੰਡਾਂ ਦੀ ਜ਼ਿੰਦਗੀ ਆ ਆ ਆ ਪਿੰਡਾਂ 'ਚ ਨਜ਼ਾਰੇ ਬਸ ਆ। ਹਾਂ ਬੋਲ ਓਏ।
ਕਹਿੰਦਾ ਪਿੰਡ ਤੋਂ ਕੀ ਕਹਿੰਦਾ ਪਿੰਡ ਦੀ ਮੈਂ ਸਗਰਾਈ ਕਰਨੀ।
ਬੋਲ ਓਏ, ਬੋਲ ਦੋ ਮੀਰਜ਼ਾਦਿਓ ਮਰਾਸੀਓ, ਤੁਹਾਂ ਤੇ ਮਹਾਰਾਜਾ ਰਣਜੀਤ ਸਿੰਘ ਨਹੀਂ ਛੱਡਿਆ। ਉਹ ਜਿਹੜਾ ਪਰਲਾ ਪਿੰਡ ਹੈ ਨਾ ਨਹਿਰੋਂ ਪਾਰ ਕੋਟਲੀ, ਇਹ ਮੀਰਜ਼ਾਦਿਆਂ ਨੂੰ ਦੇਤਾ ਸੀ ਮਹਾਰਾਜਾ ਰਣਜੀਤ ਸਿੰਘ ਨੇ, ਗਿਫਟ ਕੀਤਾ ਸੀ। ਉਹਨਾਂ ਕੋ ਮੁੜ ਕੇ ਪੈਲੀ ਨਹੀਂ ਵਗੀ ਤੇ ਫਿਰ ਉਹਨਾਂ ਫੇਰ ਮਹਾਰਾਜ ਨੂੰ ਕਿਹਾ ਵੀ ਸਾਡੇ ਕੋਲ ਨਹੀਂ ਵਗਣੀ। ਫਿਰ ਸਰਹਾਲੀ ਤੋਂ ਸੰਧੂ ਲਿਆਂਦੇ ਤੇ ਉਹਨਾਂ ਨੇ ਮੁੜ ਕੇ ਕੋਟਲੀ ਦੀ ਜ਼ਮੀਨ ਆਬਾਦ ਕੀਤੀ। ਕਿਉਂਕਿ ਤੁਸੀਂ ਆਏ ਜੇ ਰੰਗ ਨਜ਼ਾਰੇ ਤੇ ਨਜ਼ਾਰੇ ਲੈਣ ਜ਼ਿੰਦਗੀ ਦੇ, ਕੋਈ ਤੁਹਾਡੇ ਚੰਗੇ ਕਰਮ ਆ ਬਸ ਹੈ। ਚਲੋ ਜੀਂਦੇ ਵਸਦੇ ਰਹੋ, ਪੜੋ ਯਾਰ ਹੁਣ ਥੋੜਾ ਬਹੁਤਾ। ਓਕੇ।